ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਤੇ ਅੱਜ ਤੁਸੀਂ ਮੈਨੂੰ ਦੇਖ ਰਹੇ ਹੋਣੇ ਹੋ ਕਿ ਮੈਂ ਕਿੱਥੇ ਬੈਠੀ ਹਾਂ, ਮੇਰੇ ਪਿੱਛੇ ਦਾ ਵਿਊ, ਪਿੱਛੇ ਦਾ ਨਜ਼ਾਰਾ। ਤੇ ਟਾਈਮ ਹੈਗਾ ਜੀ ਸਵੇਰ ਦੇ 6 ਵਜੇ ਦਾ ਤੇ ਅਸੀਂ ਅੱਜ ਆਏ ਸੀ ਵਾਕਿੰਗ ਤੇ, ਮੈਂ ਤੇ ਅਵਤਾਰ। ਤੇ ਆਪਣੇ ਘਰ ਤੋਂ ਲੈ ਕੇ 2.5 ਕਿਲੋਮੀਟਰ ਅਸੀਂ ਵਾਕ ਕਰਦੇ ਹਾਂ। ਤੇ ਮੈਂ ਅੱਜ ਆਈ ਹਾਂ ਕਿਉਂਕਿ ਦਮਨ ਨੂੰ ਛੁੱਟੀ, ਨਹੀਂ ਤਾਂ ਅਵਤਾਰ ਡੇਲੀ ਕਰਦੇ ਨੇ। ਤੇ ਆਪਾਂ ਜੀ ਅੱਧ ਚ ਆ ਕੇ ਬੈਠ ਗਏ, ਆਪਾਂ ਗਏ ਹਾਂ ਥੱਕ ਤੇ ਅਵਤਾਰ ਗਏ ਹੋਏ ਨੇ ਅੱਗੇ। ਤੇ ਸਾਹਮਣੇ ਦਾ ਵਿਊ ਜਿਹੜਾ ਨਾ ਬਹੁਤ ਹੀ ਘੈਂਟ ਆ, ਬਹੁਤ ਹੀ ਘੈਂਟ ਹੈ। ਸਵੇਰੇ ਸਵੇਰੇ ਹਵਾ ਚੱਲ ਰਹੀ ਹੈ, ਇੱਧਰ ਮੋਟਰਾਂ ਚੱਲਦੀਆਂ ਪਈਆਂ ਨੇ ਤੇ ਪਿੰਡ ਦੀ ਯਾਦ ਆਉਂਦੀ ਹੈ ਇਹਨਾਂ ਨੂੰ ਦੇਖ ਕੇ। ਇਹ ਏਰੀਆ ਖੈਰ ਹੈ ਤਾਂ ਪਿੰਡ ਹੀ ਹੈ ਤੇ ਬਹੁਤ ਵਧੀਆ ਲੱਗ ਰਿਹਾ। ਤੇ ਅਸੀਂ ਸੈਰ ਤੇ ਨਿਕਲੇ ਹੋਏ ਹਾਂ ਤੇ ਮੈਂ ਕਿਹਾ ਚਲੋ ਆਪਾਂ ਵਲੌਗ ਕੰਟੀਨਿਊ ਕਰ ਲੈਂਦੇ ਹਾਂ। ਤੇ ਜਿਹੜੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ। ਤੇ ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੀ, ਆਪਾਂ ਨਵਾਂ ਬਿਜ਼ਨਸ ਸ਼ੁਰੂ ਕੀਤਾ ਜੀ ਕੱਪੜਿਆਂ ਦਾ ਤੇ ਬਹੁਤ ਸਾਥ ਦਿੱਤਾ ਮੇਰੇ ਭੈਣ ਭਰਾਵਾਂ ਨੇ ਤੇ thank you, ਤੁਸੀਂ ਇੰਨਾ ਸਾਥ ਦਿੱਤਾ। ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੈਂ ਪਹਿਲਾਂ ਪੁੱਛਿਆ ਸੀ ਕਿ ਵੀਡੀਓ ਇਸੇ ਚੈਨਲ ਤੇ ਪਾਈਏ ਕਿ ਅਲੱਗ ਚੈਨਲ ਬਣਾਈਏ, ਤੇ ਇਸ ਬਾਰੇ ਮੈਨੂੰ ਜ਼ਰੂਰ ਦੱਸਿਓ। ਤੇ ਜਲਦੀ ਤੁਹਾਨੂੰ ਵੀਡੀਓ ਇੱਕ ਦਿਨ ਵਲੌਗਿੰਗ ਮਿਲਿਆ ਕਰੇਗੀ ਤੇ ਇੱਕ ਦਿਨ ਸੂਟਾਂ ਵਾਲੀ ਵੀਡੀਓ ਮਿਲਿਆ ਕਰੂਗੀ, ਜਿੰਨਾ ਚਿਰ ਦੂਜਾ ਚੈਨਲ ਨਹੀਂ ਬਣਦਾ। ਤੇ ਇਹਦੇ ਬਾਰੇ ਜ਼ਰੂਰ ਦੱਸਿਓ ਤੇ ਫਿਰ ਅਸੀਂ ਅੱਗੇ ਅੱਗੇ ਕੰਟੀਨਿਊ ਕਰਾਂਗੇ। ਤੇ ਘੈਂਟ ਘੈਂਟ ਜੇ ਸੂਟ ਲੈਣ ਵਾਸਤੇ ਉੱਤੇ ਮੈਂ WhatsApp number ਦਿੱਤਾ ਹੋਇਆ, ਤੁਸੀਂ ਮੈਨੂੰ WhatsApp message ਕਰ ਸਕਦੇ ਹੋ ਤੇ ਆਰਡਰ ਕਰ ਸਕਦੇ ਹੋ। ਤੇ ਚਲੋ ਜੀ, ਵਲੌਗ ਆਪਾਂ ਕੰਟੀਨਿਊ ਕਰਤਾ। ਅਵਤਾਰ ਗਏ ਹੋਏ ਨੇ ਅੱਗੇ, ਜਦੋਂ ਆਉਣਗੇ ਫਿਰ ਤੁਹਾਨੂੰ ਮਿਲਾਨੇ ਆ। ਤੁਸੀਂ ਓਨਾ ਚਿਰ ਇੱਧਰ ਦਾ ਵਿਊ ਦੇਖੋ, ਜੋ ਕਿ ਬਹੁਤ ਹੀ ਘੈਂਟ ਹੈ, ਬਹੁਤ ਹੀ ਘੈਂਟ ਹੈ। ਇੱਧਰ ਪਿੱਛੇ ਪੱਠੇ ਬੀਜੇ ਹੋਏ ਨੇ, ਇੱਧਰ ਪਿੱਛੇ ਮੋਟਰ ਚੱਲ ਰਹੀ ਏ ਤੇ ਇੱਧਰ ਸਾਹਮਣੇ ਘਰ ਨੇ ਲੋਕਾਂ ਦੇ, ਇੱਕ ਉਹ ਸਾਹਮਣੇ ਸਕੂਲ ਹੈ। ਤੇ ਦਮਨ ਸੁੱਤੀ ਪਈ ਸੀ, ਦਮਨ ਸੁੱਤੀ ਪਈ ਸੀ, ਅਸੀਂ ਦਮਨ ਨੂੰ ਸੁੱਤੀ ਛੱਡ ਕੇ ਆ ਗਏ ਕਿਉਂਕਿ ਛੁੱਟੀ ਹੈ। ਤੇ ਮੈਂ ਕਿਹਾ ਚਲੋ ਮੈਂ ਤੇ ਅਵਤਾਰ ਅੱਜ ਜਾਂਦੇ ਹਾਂ ਵਾਕਿੰਗ ਤੇ। ਇੰਨਾ ਵਧੀਆ ਵਿਊ ਹੈ ਨਾ, ਇੱਥੋਂ ਉੱਠਣ ਨੂੰ ਦਿਲ ਨਹੀਂ ਕਰ ਰਿਹਾ ਤੇ ਤੁਹਾਨੂੰ ਪਤਾ ਘਰ ਦੇ ਕੰਮ ਕਰਨੇ ਤੇ ਜਾਣਾ ਤੇ ਪੈਣਾ ਹੀ ਹੈ। ਤੇ ਬਹੁਤ ਹੀ ਸੋਹਣਾ ਲੱਗ ਰਿਹਾ ਵਿਊ, ਇੰਨਾ ਵਧੀਆ, ਖੇਤਾਂ 'ਚ ਠੰਡੀ ਠੰਡੀ ਹਵਾ ਆ ਰਹੀ ਹੈ, ਮੋਟਰ ਚੱਲ ਰਹੀ ਹੈ ਪਿੱਛੇ। ਤੇ ਬਾਕੀ ਜਿਨ੍ਹਾਂ ਦੇ ਕਮੈਂਟ ਆਏ, ਸਾਰਿਆਂ ਦਾ ਬਹੁਤ ਬਹੁਤ thank you, birthday ਵਿਸ਼ ਕਰਨ ਲਈ ਬਹੁਤ ਬਹੁਤ thank you. ਆ ਗਏ ਅਵਤਾਰ, ਉਹ ਦੇਖੋ ਸਾਹਮਣੇ। ਮੈਨੂੰ ਕਹਿੰਦੇ ਤੂੰ ਸੈਰ ਕਰਨ ਆਈ ਸੀ, ਤੂੰ ਤਾਂ ਇੱਥੇ ਹੀ ਬਹਿ ਗਈ। ਕਿੱਦਾਂ ਰਿਹਾ ਤੁਹਾਡਾ ਸਫ਼ਰ?
ਸਫ਼ਰ ਮੇਰਾ ਵਧੀਆ ਰਿਹਾ।
ਵਧੀਆ ਰਿਹਾ। ਆਪਾਂ ਤਾਂ ਇੱਥੇ ਰੈਸਟ ਫਰਮਾਈਏ।
ਤੁਸੀਂ ਹੈਗੇ ਹੋ ਢਿੱਲੇ ਬੰਦੇ।
ਨਾ, ਬੜੀ ਵਧੀਆ ਹਵਾ ਆ ਰਹੀ ਸੀ, ਬਹੁਤ ਸੋਹਣਾ ਵਿਊ ਆ ਰਿਹਾ ਸੀ, ਆਪਾਂ ਬਹਿ ਕੇ ਐਨ ਪੂਰਾ ਆਨੰਦ ਲਿਆ।
ਨਾ, ਹੈਗਾ ਤਾਂ ਵਧੀਆ ਮੌਸਮ।
ਅੱਜ ਹਵਾ ਵੀ ਚੱਲ ਰਹੀ ਹੈ।
ਜਿੱਦਣ ਦਾ ਘੁੰਮਣ ਆ ਰਿਹਾ ਨਾ ਮੈਂ, ਉਦਣ ਦਾ ਹੀ ਪੂਰਾ ਬੱਦਲ ਬਣਿਆ ਪਿਆ।
ਰੱਬ ਪੂਰਾ ਮਿਹਰਬਾਨ ਹੋਇਆ ਪਿਆ ਤੁਹਾਡੇ ਤੇ।
ਹਾਂ, ਲਓ ਜੀ, ਬੱਸ ਵੀ ਆ ਰਹੀ ਹੈ ਪਿੱਛੋਂ।
ਸਕੂਲ ਦਮਨ ਨੂੰ ਛੁੱਟੀ ਆ, ਸਕੂਲਾਂ ਦੀਆਂ ਵੈਨਾਂ ਜਾ ਰਹੀਆਂ ਨੇ। ਹੈਂ?
ਚਲੋ।
ਸਾਈਡ ਤੇ।
ਇਹ ਬੱਸ ਕਿਉਂ ਇੱਧਰੋਂ ਆਈ ਏ? ਇਹ ਬੱਸ ਕਿਉਂ ਇੱਧਰੋਂ ਆਈ ਏ?
ਉਹ ਫਿਰ ਉਧਰ ਪੁਲ, ਉੱਥੇ ਕੋਈ ਨਾ ਕੋਈ ਉੱਥੇ ਫਾਟਕ ਲੱਗਿਆ ਹੋਣਾ, ਇੱਧਰ ਦੀ ਪੁਲ ਦੀ ਹੋ ਕੇ ਲੰਘ ਜੂ ਫਿਰ।
ਅੱਛਾ, ਠੀਕ ਹੈ, ਠੀਕ ਹੈ। ਅੱਜ ਹੀ ਆਈ ਕੋਈ ਹੋਣੀ ਉਧਰੋਂ, ਕੋਈ ਹਿਸਾਬ ਕਿਤਾਬ।
ਰੋਜ਼ ਆਉਂਦੀ ਹੈ।
ਰੋਜ਼ ਆਉਂਦੀ ਹੈ?
ਉਹ ਐਕਚੁਅਲੀ ਉਧਰੋਂ ਨਾ ਫਾਟਕ ਨੇ।
ਅੱਛਾ, ਠੀਕ ਹੈ, ਠੀਕ ਹੈ।
ਉਧਰ ਫਾਟਕ ਫੂਟਕ ਲੱਗੇ ਨਾ ਹੋਣ, ਉਸ ਕਰਕੇ ਇੱਧਰੋਂ ਆ ਜਾਂਦੇ ਨੇ।
ਠੀਕ ਹੈ। ਦਿਨੇ ਵੀ ਲੰਘਦੀਆਂ ਨੇ?
ਨਹੀਂ, ਨਹੀਂ, ਨਹੀਂ।
ਅੱਛਾ, ਇਸ ਟਾਈਮ।
ਦਿਨੇ ਬਾਕੀ ਮੈਂ ਕਿਹੜਾ ਆਉਣਾ ਹੋਰ।
ਨਹੀਂ, ਆਪਾਂ ਇੱਕ ਦੋ ਵਾਰੀ ਆਏ ਆ ਵੈਸੇ, ਦੇਖੀ ਤਾਂ ਹੈ ਨਹੀਂ। ਹਾਂਜੀ।
ਆਹ ਦੇਖੋ ਜੀ, ਸਾਡੇ ਨਾਲ ਨਾ ਮੱਖੀਆਂ ਨੇ, ਇਹ ਨਾਲ ਨਾਲ ਹੀ ਘੁੰਮੀ ਜਾ ਰਹੀਆਂ ਨੇ।
ਹੋਰ ਮੂੰਹ ਦੇ ਉੱਤੇ ਬਾਰ ਬਾਰ, ਬਾਰ
ਆ ਗਈ, ਫੇਰ ਅੱਗੇ ਆ ਗਈ। ਇਹ ਸਾਡੇ ਨਾਲ ਹੀ ਸੈਰ ਕਰ ਰਹੀਆਂ ਨੇ ਇਹ।
ਐਂ ਲੱਗਦਾ ਜਿਵੇਂ ਮੂੰਹ ਨਹੀਂ ਧੋ ਕੇ ਆਏ, ਮੱਖੀਆਂ ਬਹੀ ਜਾਂਦੀਆਂ। ਮੂੰਹ ਆਪਾਂ ਧੋ ਕੇ ਆਏ ਆ, ਫੇਰ ਵੀ ਮੱਖੀਆਂ ਜਾਨ ਨਹੀਂ ਛੱਡਣ ਡਈਆਂ।
ਪਸੀਨਾ ਨਿਕਲਿਆ, ਪਸੀਨੇ ਕਰਕੇ ਆ ਜਾਂਦੀਆਂ ਨੇ।
ਹਾਂ, ਉਹ ਮੁੰਡਾ ਚੱਪਲਾਂ ਲਾਹ ਕੇ ਇੱਥੇ ਐਕੂਪ੍ਰੈਸ਼ਰ ਲੈ ਰਿਹਾ ਸੜਕ ਤੇ। ਹਾਂ, ਇਹ ਵੀ ਵਧੀਆ ਚੀਜ਼ ਹੈ, ਨੰਗੇ ਪੈਰੀਂ ਆਇਆ ਕਰੋ। ਇੱਧਰ ਸਾਹਮਣੇ ਬਸ ਅਸੀਂ ਘਰ ਦੇ ਨੇੜੇ ਪਹੁੰਚਣ ਵਾਲੇ ਆਂ ਆਪਣੇ ਦੇ। ਥੋੜ੍ਹੀ ਦੂਰ ਰਹਿ ਗਈ ਮੰਜ਼ਿਲ ਸਾਡੀ। ਹੈਂ?
ਬਸ ਐਂ ਹੀ ਆ, ਰੋਜ਼ ਮੰਜ਼ਿਲ ਪਹੁੰਚ ਜਾਂਦੀ, ਛੱਡ ਦੇ।
ਤੇ ਹਾਂਜੀ, ਸਵੇਰੇ ਸੈਰ ਸੂਰ ਕਰਕੇ ਆ ਕੇ ਘਰ ਦੇ ਆਪਣੇ ਕੰਮ ਕੁਮ ਸਾਰੇ ਖਤਮ ਕਰ ਲਏ ਸੀ ਤੇ ਕੁਛ ਆਪਾਂ ਸੂਟਾਂ ਦੀਆਂ ਵੀਡੀਓ ਸ਼ੂਟ ਕਰਨੀਆਂ ਸੀ, ਉਹ ਵੀਡੀਓ ਸ਼ੂਟ ਕੀਤੀਆਂ ਤੇ ਕੁਛ ਆਪਣੇ ਘਰ ਦੇ ਕੰਮ ਸੀ, ਕੱਪੜੇ ਕੁਪੜੇ ਧੋਣ ਵਾਲੇ, ਉਹ ਧੋ ਕੇ ਤੇ ਇੱਧਰ ਆਪਾਂ ਮੰਜੀ ਤੇ ਫੋਲਡ ਕਰਕੇ ਬਾਹਰ ਰੱਖਤੇ ਨੇ ਕਿਉਂਕਿ ਅੱਜ ਹਵਾ ਚੱਲ ਰਹੀ ਹੈ। ਤੇ ਅੱਜ ਦਮਨ ਨੂੰ ਛੁੱਟੀ ਸੀ ਤੇ ਦਮਨ ਨੇ ਮੇਰੇ ਨਾਲ ਸੂਟਾਂ ਦੀਆਂ ਵੀਡੀਓ ਸ਼ੂਟ ਕਰਵਾਈਆਂ ਤੇ ਉਹ ਤੁਹਾਨੂੰ ਕੱਲ੍ਹ ਨੂੰ 10:30 ਵਜੇ ਸਵੇਰੇ ਮਿਲੇਗੀ ਵੀਡੀਓ। ਇਸੇ ਚੈਨਲ ਤੇ ਸਵੇਰੇ 10:30 ਵਜੇ ਵੀਡੀਓ ਆਏਗੀ। ਵੀਡੀਓ ਅੱਜ ਅਸੀਂ ਇੱਥੇ ਹੀ ਬਣਾਈ ਨੀਚੇ ਬੈਠ ਕੇ, ਕਿਉਂਕਿ ਹਜੇ ਕੋਈ ਸਾਡਾ ਸੈਟਅਪ ਤਿਆਰ ਨਹੀਂ ਹੈਗਾ। ਤੇ ਇੱਧਰ ਕੁਛ ਸੂਟ ਕਾਟਨ ਦੇ ਜਿਹੜੇ ਉਹ ਵੀਡੀਓ ਬਣਾਈ ਹੈ ਤੇ ਇੱਧਰ ਬਾਕੀ ਸਾਡੇ ਜਿਹੜੇ ਪਹਿਲਾਂ ਪਰਸੋਂ ਵੀਡੀਓ ਬਣਾਈ ਸੀ ਉਹ ਪਏ ਨੇ ਤੇ ਕੁਛ ਅਸੀਂ ਅੱਜ ਕੋਰੀਅਰ ਕਰਵਾ ਕੇ ਆਏ ਹਾਂ। ਤੇ ਚਲੋ ਜੀ, ਹੁਣ ਅਸੀਂ ਥੋੜ੍ਹੇ ਬਹੁਤੇ ਜਿਹੜੇ ਕੋਰੀਅਰ ਪੈਕ ਕਰਨ ਵਾਲੇ ਉਹ ਕਰ ਲਈਏ ਤੇ ਚਾਹ ਪਾਣੀ ਬਣਾਈਏ, ਫਿਰ ਮਿਲਦੇ ਆਂ ਤਾਂ। ਚਲੋ ਜੀ, ਟਾਈਮ ਹੋ ਗਿਆ ਸ਼ਾਮ ਦਾ, ਦਮਨ ਵੀ ਟਿਊਸ਼ਨ ਚਲੀ ਗਈ ਹੈ ਤੇ ਇੱਧਰ ਮੈਂ ਬਣਾਉਣ ਲੱਗੀ ਹਾਂ ਸਬਜ਼ੀ ਤੇ ਗਰਮੀ ਨੇ ਬੱਸ ਕਰਾ ਰੱਖੀ ਹੈ। ਇੱਧਰ ਆਪਾਂ ਸਬਜ਼ੀ ਨੂੰ ਤੜਕਾ ਲਾ ਰਹੇ ਹਾਂ, ਇੱਕ ਪਾਸੇ ਰੱਖੀ ਹੈ ਚਾਹ ਤੇ ਜਿਹੜੇ ਕੱਪੜੇ ਫੋਲਡ ਕੀਤੇ ਉਹ ਰੱਖਦੇ ਹਾਂ ਤੇ ਪਹਿਲਾਂ ਕਰਦੇ ਹਾਂ ਬਾਕੀ ਜਿਹੜੇ ਕੰਮ ਰਹਿੰਦੇ ਨੇ। ਲਓ ਜੀ, ਇੱਧਰ ਆਪਾਂ ਨੇ ਬਣਾ ਲਈ ਹੈ ਚਾਹ, ਚਾਹ ਦੇ ਸ਼ੌਕੀਨਾਂ ਨੇ। ਤੇ ਨਾਲ ਅੱਜ ਆਪਾਂ ਮਟਰ ਲੈ ਕੇ ਆਏ ਸੀ, ਬਾਜ਼ਾਰ ਗਏ ਸੀ। ਮੈਂ ਕਿਹਾ ਚਲੋ ਸ਼ਾਮ ਨੂੰ ਚਾਹ ਦੇ ਨਾਲ ਥੋੜ੍ਹਾ ਜਿਹਾ ਨਮਕੀਨ ਜਿਹਾ ਹੋ ਵਧੀਆ ਲੱਗਦਾ। ਬਸ ਬੜੇ ਨੇ। ਚਲੋ ਜੀ, ਚਾਹ ਪੀ ਲਈ ਆਪਾਂ ਨੇ। ਚਾਹ ਪੀਤੀ ਆਪਾਂ ਨੇ ਏਸੀ ਲਾ ਕੇ, ਕਿਉਂਕਿ ਗਰਮੀ ਬੜੀ ਤੇ ਹੁਣ ਪਸੀਨੇ ਨਾਲ ਬੁਰਾ ਹਾਲ ਹੋਇਆ ਪਿਆ। ਤੇ ਚਲੋ ਜੀ, ਬਾਕੀ ਜਿਹੜੇ ਮੇਰੇ ਕੰਮ ਰਹਿੰਦੇ ਨੇ ਸੂਟਾਂ ਦੇ, ਮੈਂ ਉਹ ਕਰ ਲਾਂ, ਸੂਟਾਂ ਦੀ ਪੈਕਿੰਗ ਕਰਨੀ ਉਹ। ਤੇ ਮੈਂ ਇੱਥੇ ਹੀ ਨਾ ਕੱਲ੍ਹ ਵਾਲਾ ਵਲੌਗ ਜਿਹੜਾ ਇਹਦੇ ਵਿੱਚ ਹੀ ਪਾ ਰਹੀ ਹਾਂ। ਕੱਲ੍ਹ ਥੋੜ੍ਹਾ ਜਿਹਾ ਬਣਾਇਆ ਸੀ ਤੇ ਉਦੋਂ ਬਾਅਦ ਸ਼ੂਟ ਕਰਨ ਦਾ ਟਾਈਮ ਨਹੀਂ ਮਿਲਿਆ, ਉਹ ਇਹਦੇ ਵਿੱਚ ਹੀ ਤੁਸੀਂ ਇੰਜੋਏ ਕਰੋ ਵਲੌਗ। ਵਾਲੀ ਭੈਣ ਦੇ ਸੂਟ ਜਾ ਰਹੇ ਨੇ, ਆਪਾਂ ਸਵੇਰੇ ਭੇਜਣਾ ਉਹਨਾਂ ਦਾ ਕੋਰੀਅਰ, ਤੇ ਮੈਂ ਕਿਹਾ ਚਲੋ ਹੁਣ ਆਪਾਂ ਫ੍ਰੀ ਬੈਠੇ ਹਾਂ ਤੇ ਆਪਾਂ ਪੈਕ ਕਰ ਦਿੰਦੇ ਹਾਂ।
ਲਓ ਜੀ, ਇੱਕ ਇਹਨਾਂ ਦਾ ਜਾ ਰਿਹਾ ਕਾਟਨ ਦਾ ਸੂਟ। ਇਹ ਆਪਾਂ ਨੇ YouTube ਤੇ ਵੀਡੀਓ ਨਹੀਂ ਸੀ ਪਾਈ, ਇੰਸਟਾ ਤੇ ਪਾਈ ਸੀ। ਮੇਰੇ ਕੋਲ ਹੁਣ ਟਾਈਮ ਆ, ਸਵੇਰੇ ਕੋਰੀਅਰ ਨਿਕਲ ਜਾਣੇ ਤੇ ਸਵੇਰੇ ਤੜਕੇ ਆਪਾਂ ਕੋਰੀਅਰ ਕਰਾਵਾਂਗੇ। ਇਹ ਆਪਣਾ ਫਸਟ ਕੋਰੀਅਰ ਜਾ ਰਿਹਾ, ਬਹੁਤ ਖੁਸ਼ੀ ਹੋ ਰਹੀ ਹੈ। ਸੋਹਣੇ ਤਰੀਕੇ ਨਾਲ ਪੈਕ ਕਰਕੇ ਭੇਜਾਂਗੇ ਕਿਉਂਕਿ ਆਪਣੀ ਭੈਣ ਨੂੰ ਪਸੰਦ ਆ ਜਾਣ। ਤੇ ਜਿਨ੍ਹਾਂ ਮੇਰੀਆਂ ਭੈਣਾਂ ਨੇ ਸੂਟ ਆਰਡਰ ਕਰਨੇ ਜੀ, ਆਪਣੇ YouTube ਤੇ ਵੀਡੀਓ ਪਾਈ ਹੋਈ ਹੈ ਤੇ ਇੰਸਟਾਗ੍ਰਾਮ ਤੇ ਵੀ ਆਪਣਾ ਪੇਜ ਹੈ ਜੀ। ਇੰਸਟਾਗ੍ਰਾਮ ਦਾ ਪੇਜ ਹੈਗਾ ਬਾਸੀ ਫੈਮਿਲੀ ਦੇ ਨਾਂ ਤੇ, ਤੇ ਉੱਥੇ ਆਪਾਂ ਉੱਤੇ WhatsApp number ਦਿੱਤਾ ਹੋਇਆ, ਉੱਥੇ ਤੁਸੀਂ ਮੈਨੂੰ WhatsApp ਕਰਕੇ ਮੈਸੇਜ ਕਰ ਸਕਦੇ ਹੋ ਤੇ ਰੇਟ ਪੁੱਛ ਸਕਦੇ ਹੋ ਜੀ। ਤੇ ਸੋਹਣੇ ਸੋਹਣੇ ਸੂਟ ਆਰਡਰ ਕਰੋ, ਘੈਂਟ ਘੈਂਟ ਜੇ ਤੇ ਘੈਂਟ ਘੈਂਟ ਸੂਟ ਪਾਓ। ਨਹੀਂ, ਐ ਨਹੀਂ ਕਹਿੰਦੇ ਹੁੰਦੇ। ਇੱਕ ਇੱਕ ਹੀ, ਇਹ ਦੋ ਪਾ ਦਿੰਦੇ ਆ ਨਾ ਇੱਕ 'ਚ, ਹਨਾ? ਦੋ ਪਾ ਦਿੰਦੇ ਆ ਇੱਕ 'ਚ, ਪੈ ਜਾਣਗੇ ਦੋ। ਤੇ ਇਹ ਹੈਗੇ ਜੀ ਟੈਬੀ ਦੇ ਸੂਟ, ਤੇ ਜਿਹੜੇ ਤੁਸੀਂ ਵੀਡੀਓ ਦੇ ਵਿੱਚ ਦੇਖੇ ਸੀ, ਇਹ ਵੀ ਉਹਨਾਂ ਦੇ ਚਾਰ ਸੂਟ ਉਹਨਾਂ ਨੇ ਬੁੱਕ ਕੀਤੇ ਹੋਏ ਨੇ, ਚਾਰ ਆਪਾਂ ਨੇ ਭੇਜ ਦੇਣੇ ਨੇ। ਆ ਤੈਅ ਗਲਤ ਲਾਤੀ ਦਮਨ, ਚੰਗੀ ਤਰ੍ਹਾਂ ਤੈਅ ਲਾਣੀ। ਇਸ ਟਾਈਮ ਹੈ ਕਿ ਰਾਤ ਨੂੰ ਟਾਈਮ ਫ੍ਰੀ ਆ, ਸਵੇਰੇ ਸਵੇਰੇ ਫਿਰ ਕਾਹਲੀ ਪੈ ਜਾਣੀ ਜ਼ਿਆਦਾ ਕਿ ਹਾਏ ਭੱਜੋ ਭੱਜੋ ਭੱਜੋ, ਕੋਰੀਅਰ ਕਰਾਉਣਾ, ਕੋਰੀਅਰ ਵਾਲਾ ਚਲਾ ਨਾ ਜਾਵੇ, ਚਲਾ ਨਾ ਜਾਵੇ। ਇਸ ਕਰਕੇ ਆਪਾਂ ਰਾਤ ਨੂੰ ਹੀ ਪੈਕ ਕਰਕੇ ਰੱਖ ਦਿੰਦੇ ਹਾਂ। ਆਹ ਕਮਰੇ 'ਚ ਨਾ ਉੱਠਣ ਨੂੰ ਜੀ ਨਹੀਂ ਕਰਦਾ ਏਸੀ ਕਰਕੇ।
ਨਹੀਂ, ਪਹਿਲਾਂ ਨਾ ਉਹ ਉਤਾਰੋ ਨਾ, ਪਹਿਲਾਂ ਸੂਟ ਤਾਂ ਪਾ ਲਓ।
ਚੇਤਾ ਹੀ ਭੁੱਲ ਗਿਆ ਮੈਨੂੰ, ਦਿਮਾਗ 'ਚ ਨਹੀਂ ਆਇਆ। ਲੋ ਜੀ, ਆਪਣਾ ਦੂਜਾ ਵੀ ਸੂਟ ਪੈਕ ਹੋ ਗਿਆ। ਇਹ ਫਸਟ ਐਕਸਪੀਰੀਅੰਸ ਹੈ, ਇਹਦੇ ਵਿੱਚ ਹੁਣ ਨੁਕਸ ਨਾ ਕੱਢਿਓ ਕਿ ਆਹ ਐਂ ਕਰਤਾ ਤੇ ਉਹ ਕਰਤਾ ਤੇ ਉਹ ਕਰਤਾ।
ਇਹ ਇੰਗਲੈਂਡ ਜਾਣੇ ਨੇ ਸੂਟ? ਸੂਟ ਕਿੰਨੇ ਲੱਕੀ ਨੇ ਨਾ।
ਇਹ ਆਪਾਂ ਡਰੈਸ ਪਾ ਕੇ ਫੇਰ ਪੈਕ ਕਰਾਂਗੇ, ਹਨਾ? ਸੂਟ ਲੱਕੀ ਨੇ, ਵਿੱਚ ਆਪਾਂ ਪੈਕ ਕੇ ਚਲੇ ਜਾਂਦੇ ਹਾਂ, ਹਨਾ?
ਹੋਰ।
ਹੋਰ। ਇਹ ਵੀ ਉਹਨਾਂ ਨੇ ਪਸੰਦ ਕੀਤਾ, ਇਹ ਵੀ ਕਲਰ ਬੜਾ ਪਿਆਰਾ ਹੈ, ਮੈਂ ਵੀਡੀਓ ਦੇ ਵਿੱਚ ਦਿਖਾਇਆ ਸੀ। ਸਵੇਰੇ ਡਿਊਟੀ ਤੁਹਾਡੀ ਹੈ ਕੋਰੀਅਰ ਕਰਵਾਉਣ ਦੀ।
ਠੀਕ।
ਹੈਂ?
ਕਿੰਨੇ ਸੂਟ ਸੀਗੇ?
ਚਾਰ ਸੂਟ ਸੀ।
ਪੰਜ ਨਹੀਂ ਕਿਹਾ ਸੀਗਾ ਤੁਸੀਂ ਕਿ ਪੰਜ ਸੂਟ ਬੁੱਕ ਹੋ ਗਏ?
ਪੰਜ ਸੂਟ, ਇੱਕ ਤਾਂ ਆਪਣੇ ਇੱਥੇ ਲੋਕਲ ਹੀ ਸੀ। ਉਹਨਾਂ ਨੇ ਬੁੱਕ ਕਰਵਾਇਆ, ਲੋਕਲ ਹੀ ਜਾਣਾ ਸੀ।
ਅੱਛਾ ਅੱਛਾ, ਠੀਕ ਆ।
ਹਾਂ, ਪੰਜ ਨੇ, ਇੱਕ ਸੱਚ ਹੋਰ ਆ ਕਾਟਨ ਦਾ ਉਹਨਾਂ ਦਾ।
ਉਹੀ ਤਾਂ ਕਹਿ ਰਹੀ ਹਾਂ।
ਉਹ ਵੀ ਲਿਆ, ਉਹ ਵੀ ਪੈਕ ਕਰਨਾ।
ਤੁਸੀਂ ਕਿਹਾ ਸੀ ਉਹ ਦੀਦੀ ਨੇ ਫਾਈਵ ਸੂਟ, ਹਾਂ।
ਹਾਂ, ਕਾਟਨ ਦਾ ਸਿੰਪਲ ਸੂਟ। ਲਿਆ, ਉਹ ਵੀ ਲਿਆ ਪੁੱਤ।
ਕਿੱਥੇ ਆ?
ਇੱਕ ਇਹ ਸੀ ਆਲ ਓਵਰ ਉਹਨਾਂ ਨੇ ਗਰਮੀ ਵਾਲਾ, ਇਹ ਬਹੁਤ ਸੋਹਣਾ ਪ੍ਰਿੰਟ ਆ, ਲਾਈਟ ਆ ਬਿਲਕੁਲ। ਇਹ ਸਹੀ ਨਹੀਂ ਲੱਗੀ। ਲਓ ਜੀ, ਆਪਣਾ ਫਸਟ ਕੋਰੀਅਰ ਜਾ ਰਿਹਾ, ਪੰਜ ਸੂਟ ਜਾ ਰਹੇ ਨੇ ਆਪਣੇ। ਇੱਕ ਜਿਹੜਾ ਲੋਕਲ ਆ।
ਤਿੰਨ ਸੂਟ ਆ ਜਾਣਗੇ ਇੱਕੋ 'ਚ?
ਨਹੀਂ, ਇੱਕ ਅਲੱਗ ਪਾ ਦਾਂਗੇ।
ਆ ਜਾਣਗੇ, ਦੂਸਰਾ ਵਾਲਾ ਤਾਂ ਪਤਲਾ ਜਿਹਾ ਹੀ ਹੈ।
ਐਡਰੈਸ ਲਿਖ ਲਿਆ ਨਾ ਇਹਦਾ?
ਆ ਜੂਗਾ ਅੰਮਾ।
ਧੱਕਾ ਥੋੜੀ ਕਰਨਾ।
ਆ ਗਿਆ ਨਾ?
ਆ ਗਿਆ, ਲਾਈਟ ਨੇ ਨਾ ਇਹ ਸੂਟ।
ਵੱਟ ਤਾਂ ਨਹੀਂ ਪੈ ਗਏ?
ਨਾ, ਵੱਟ ਕੀ ਪੈਣੇ, ਉਹ ਪ੍ਰੈਸ ਹੋ ਜਾਣੇ। ਚਲੋ, ਲਿਆ ਹੁਣ ਇਹਨਾਂ ਦੇ ਐਡਰੈਸ ਪਾ ਦਈਏ ਵਿੱਚ, ਜਿਹੜੇ ਇਹਨਾਂ ਦਾ ਐਡਰੈਸ ਲਿਫਾਫੇ। ਤੇ ਲਓ ਜੀ, ਚੱਲਾ ਸਾਡਾ ਫਸਟ ਕੋਰੀਅਰ ਭੈਣਾਂ ਦੇ ਬੁਟੀਕ ਵਾਲੇ ਲਿਫਾਫੇ ਦੇ ਵਿੱਚ। ਕਰਵਾ ਕੇ ਆਇਓ ਦੋਨੇ ਕੋਰੀਅਰ। ਅੱਜ ਕੋਰੀਅਰ ਪਹੁੰਚਣੇ ਚਾਹੀਦੇ ਨੇ, ਕਰਵਾਉਣੇ ਚਾਹੀਦੇ ਨੇ। ਚਲੋ ਜਾਓ ਫਿਰ, ਮੈਨੂੰ ਦੱਸ ਦਿਓ ਫੋਨ ਕਰਕੇ, ਠੀਕ ਹੈ?